ਜਿੱਥੇ ਪੂਰੇ ਦੇਸ਼ ਭਾਰ ਚ 26 ਜਨਵਰੀ ਬੜੇ ਧੁੰਮ ਧਾਮ ਨਾਲ ਮਨਾਏ ਜਾ ਰਹੀ ਹੈ ਉੱਥੇ ਪਟਿਆਲਾ ਦੇ ਵਿੱਚ ਵੀ 26 ਜਨਵਰੀ ਦੀਆਂ ਪੂਰੀਆਂ ਤਿਆਰੀਆਂ ਹੋ ਚੁੱਕੀਆਂ ਨੇ ਹਾਂਜੀ ਬਲਵਿੰਦਰ ਸਿੰਘ ਚਿਮਾ ਜੋ ਕਿ ਐਸਪੀ ਸਿਟੀ ਨੇ ਉਹਨਾਂ ਦੀ ਅਗਵਾਈ ਦੇ ਵਿੱਚ 2000 ਦੇ ਤਕਰੀਬਨ ਮੁਲਾਜ਼ਮ ਤਾਇਨਾਤ ਨੇ ਉਹਨਾਂ ਨੇ ਦੱਸਿਆ ਕਿ ਸਾਰੀ ਰਾਤ ਅਸੀਂ ਪੂਰੀ ਮੁਸਤੱਦੀ ਨਾਲ ਸਾਰੇ ਪਾਸੇ ਚੈਕਿੰਗ ਕਰਾਂਗੇ ਹੋਟਲਜ਼ ਹੋਣ ਧਰਮਸ਼ਾਲਾ ਹੋਣ ਬੱਸ ਸਟੈਂਡ ਹੋਣ ਰੇਲਵੇ ਸਟੇਸ਼ਨ ਹੋਣ ਮੁਜਰਮ ਨੂੰ ਕਿਸੇ ਵੀ ਤਰ੍ਹਾਂ ਦੀ ਬਰਬਾਦੀ ਨੂੰ ਅੰਜਾਮ ਨਹੀਂ ਦੇਣ ਦਿੱਤਾ ਜਾਏਗਾ ਉਹਨਾਂ ਨੇ ਫਲੈਗ ਮਾਰਚ ਵੀ ਕੱਢਿਆ ਤਾਂ ਕਿ ਜਿਹੜੇ ਆਮ ਲੋਕ ਨੇ ਉਹ 26 ਜਨਵ ਪੜੇ ਇਹ ਵਧੀਆ ਤਰੀਕੇ ਨਾਲ ਮਨਾ ਸਕਣ ਪਟਿਆਲਾ ਤੋਂ ਕੈਮਰਾਮੈਨ ਰਕੇਸ਼ ਦੇ ਨਾਲ ਦਰਪਨ ਸੰਧੂ ਦੀ ਰਿਪੋਰਟ ਸਰ ਅੱਜ ਮੈਗਮਤ ਕੱਢਿਆ ਰਕੇਟ ਰੋਕਣ ਕੱਢਿਆ ਦੇਖੋ ਵਰਦੀ ਡੀਆਈਜੀ ਸਾਹਿਬ ਵਰਦੀ ਐਸਐਸਪੀ ਸਰ ਉਹਨਾਂ ਦੇ ਡਾਇਰੈਕਸ਼ਨ ਸੇਟ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਕਿ ਫਲੈਗ ਮਾਰਚ ਜਿਹੜਾ ਕੱਢਣ ਦਾ ਮਕਸਦ ਇਹ ਹੈ ਕਿ ਪਬਲਿਕ ਤੇ ਇੱਕ ਕੌਨਫੀਡੈਂਸ ਬਿਲਡਿੰਗ ਹੋਵੇ ਕਿ ਜਿਹੜਾ 26 ਜਨਵਰੀ ਆਪਣੇ ਰਿਪਬਲਿਕ ਡੇ ਆ ਰਿਹਾ ਹੈ ਉਦੇ ਲਈ ਕੱਲ ਨੂੰ ਪ੍ਰੋਪਰ ਜਿਹੜਾ ਫੰਕਸ਼ਨ ਹੋਣਾ ਹੈ ਔਰ ਫਲੈਗ ਜਿਹੜਾ ਹੁਣ ਅਨਫੋਲਡ ਹੋਣਾ ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਕਿ ਤੁਸੀਂ ਅਮਨੋ ਮਾਨ ਨਾਲ ਸਾਰੇ ਜਣੇ ਇਸ ਦਿਨ ਨੂੰ ਜਿਹੜਾ ਰਿਪਬਲਿਕ ਡੇ ਹੈ ਇਹਨੂੰ ਪ੍ਰੋਪਰਲੀ ਸਾਰੇ ਮਨਾ ਸਕਣ ਇੱਕ ਲੋਕਾਂ ਚ ਕੌਨਫੀਡੈਂਸ ਜਾਵੇ ਵੀ ਜਿਹੜੀ ਫੋਰਸ ਹੈ ਪੁਲਿਸ ਫੋਰਸ ਹੈ ਉਹਨਾਂ ਦੇ ਲਈ ਦਿਨ ਤੇ ਰਾਤ ਡਿਊਟੀ ਤੇ ਹਾਜ਼ਰ ਹੈ ਅੱਜ ਅਸੀਂ ਫਲੈਗ ਮਾਰਚ ਕਰਾਂਗੇ ਉਸ ਤੋਂ ਬਾਅਦ ਅਸੀਂ ਫਿਰ ਟੂ व्हीਲਰਸ ਫੋਰ व्हीਲਰਸ ਜਿੰਨੇ ਵੀ ਆਪਣੇ ਹੋਟਲਸ ਨੇ ਪੀਜੀਜ਼ ਨੇ ਕੋਈ ਸਰਾਂ ਹੈ ਜਿੰਨੀ ਵੀ ਇਦਾਂ ਦੀਆਂ ਚੀਜ਼ਾਂ ਨੇ ਉਹਨਾਂ ਨੂੰ ਵੀ ਰੰਡਲੂ ਚੈੱਕ ਕਰਾਂਗੇ ਸਾਡਾ ਮਕਸਦ ਇਹ ਹੈ ਕੌਨਫੀਡੈਂਸ ਬਿਲਡਿੰਗ ਮਈਅਰ ਹੈ ਜਿਹਦੇ ਨਾਲ ਪ੍ਰੈਜ਼ੈਂਸ ਆਫ ਫੋਰਸ ਵਿਜ਼ਿਬਿਲਟੀ ਆਫ ਫੋਰਸ ਲੋਕਾਂ ਨੂੰ ਸ਼ੋ ਹੋਵੇ ਚੰਗੇ ਬੰਦੇ ਨੂੰ ਸੇਫਟੀ ਮਹਿਸੂਸ ਹੋਵੇ ਤੇ ਜਿਹੜਾ ਬੰਦਾ ਇਸ ਦੇਸ਼ ਦੇ ਔਰ ਕਾਨੂੰਨ ਦੇ ਖਿਲਾਫ ਹੈ ਉਹਦੇ ਮਨ ਚ ਇੱਕ ਡਰ ਬੈਠੇ ਸਰ ਇਸ ਤਰ੍ਹਾਂ ਕਿ ਅੱਜ ਤੱਕ ਘਟਨਾਵਾਂ ਹੋਈਆਂ ਨੇ ਇੱਕ ਦੋ ਦਿਨ ਪਹਿਲੇ ਨੂੰ ਲੈ ਕੇ ਵੀ ਗੱਡੀਆਂ ਵਗੈਰੇ ਚੈਕਿੰਗ ਪਰ ਬਿਲਕੁਲ ਸਰ ਅਸੀਂ ਬੜਾ ਹਾਰਡ विद ਨਾਲ ਅਸੀਂ ਉਹਨਾਂ ਨੂੰ ਸਾਰਿਆਂ ਦੇ ਜਿਹੜੀਆਂ ਗੱਡੀਆਂ ਨੇ ਅੱਜ ਲੇਟ ਨਾਈਟ ਤੱਕ ਚੈੱਕ ਹੋਣਗੀਆਂ ਸਾਡੀ ਜਿਹੜੀ ਫੋਰਸ ਹੈ ਉਹ ਰਾਤ ਨੂੰ ਬਾਹਰ ਰਹੇਗੀ ਅਸੀਂ ਇੰਪੋਰਟੈਂਟ ਬਿਲਡਿੰਗਸ ਇੰਪੋਰਟੈਂਟ ਇਨਸਟਾਲਮੈਂਟਸ ਸਾਡੇ ਟਰੈਕਸ ਔਰ ਪਲੇਸ ਆਫ ਫੰਕਸ਼ਨ ਜਿੱਥੇ ਜਿੱਥੇ 26 ਜਨਮ ਦੀ ਮਨਾਈ ਜਾਣੀ ਹੈ ਉੱਥੇ ਗਾਰਡ ਵੀ ਲੱਗੀਆਂ ਨੇ ਉੱਥੇ ਪ੍ਰੋਪਰ ਅਸੀਂ ਪੈਟ੍ਰੋਲਿੰਗ ਵੀ ਕਰਾਂਗੇ ਔਰ ਪ੍ਰੋਪਰ ਗਸ਼ਤ ਰੱਖਾਂਗੇ ਸਰ ਉਹ ਕਿੰਨੇ ਕੁ ਪੋਰਟਲ ਗਈ ਸੀ ਸਰ ਆਪਣੇ ਡਿਸਟ੍ਰਿਕਟ ਚੋਂ ਜਿਹੜੀ ਕੱਲ ਦੀ ਡਿਊਟੀ ਲਈ ਹਜ਼ਾਰ ਤੋਂ ਵੱਧ ਫੋਰਸ ਜਿਹੜੀ ਹੈ ਉਹ ਫਲੇਸੋ ਫੰਕਸ਼ਨ ਹੋਰ ਸਰౌండింగ్ ਐਂਡ ਬਾਕੀ ਫੰਕਸ਼ਨਸ ਨੂੰ ਟੈਂਡ ਕਰੇਗੀ ਔਰ ਅੱਜ ਰਾਤ ਵੀ ਕਾਫੀ ਵੱਡੀ 500 600 ਜਾਣਾ ਸਾਡਾ ਰਾਤ ਨੂੰ ਵੀ ਪੈਟਰੋਲਿੰਗ ਗਾਸਟ ਐਂਡ ਚੈਕਿੰਗ ਕਰੇਗੀ